5 ਕਰੋੜ ਦਸਤਖਤ ਕਰਾ ਕੇ ਪੂਰੇ ਦੇਸ਼ ਚੋਂ ਫਿਰ ਆਪਾਂ ਇਲੈਕਸ਼ਨ ਕਮਿਸ਼ਨ ਕੋਲੇ ਜਾਣਾ ਹੈ ਤੇ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਸਾਡੀਆਂ ਪੰਜ ਮੰਗਾਂ ਹੈ, ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਤੇ ਕਾਰਵਾਈ ਕਰ, ਡਿਜੀਟਲ ਵੋਟਰ ਲਿਸਟ ਦੇ, ਤੇ ਸਾਨੂੰ ਦੱਸ ਵੀ ਕੌਣ ਸ਼ਿਕਾਇਤ ਕਰਤਾ ਸੀ। ਹੁਣ ਰਾਹੁਲ ਗਾਂਧੀ ਨੇ ਜਿਹੜੇ ਸ਼ਿਕਾਇਤ ਕਰਤਾ ਸੀ ਉਹ ਆਪਦੇ ਘਰੇ ਬੁਲਾ ਲਏ। ਜਦੋਂ ਪ੍ਰੈਸ ਕਾਨਫਰੰਸ ਸੀ, ਉਹ ਕਹਿੰਦੇ ਅਸੀਂ ਤਾਂ ਸ਼ਿਕਾਇਤ ਕੀਤੀ ਨਹੀਂ, ਵੋਟਾਂ ਕਿਵੇਂ ਕੱਟਤੀਆਂ? ਆਟੋਮੈਟਿਕਲੀ ਉਹਨਾਂ ਨੇ ਸੌਫਟਵੇਅਰ ਬਣਾਇਆ, ਕਿਸੇ ਦਾ ਨਾਂ ਚੱਕ ਕੇ ਦੂਜੇ ਬੰਦੇ ਦੀਆਂ ਵੋਟਾਂ ਕੱਢ ਦਿੰਦੇ ਆ। ਹੁਣ 8 ਸੀਟਾਂ ਦੇ ਨਾਲ ਆਪਣੀ ਸਰਕਾਰ ਜਾ ਵੜੀ ਹਰਿਆਣੇ, ਪਰ ਫਰਕ ਵੋਟਾਂ ਦਾ 22,000 ਦਾ, ਕੇਵਲ 22,000 ਨਾਲ ਹਰਿਆਣੇ 'ਚ ਆਪਣੀ ਸਰਕਾਰ ਜਾ ਵੜੀ ਤੇ ਦੇਸ਼ 'ਚ ਆਪਣੀ ਸਰਕਾਰ 31। ਇੱਥੇ ਨੰਬਰ ਪਾ ਦਿਓ, ਨੰਬਰ।
ਨੰਬਰ ਨੀਚੇ ਪਾਤਾ ਜੀ।
ਅੱਛਾ, ਪਾਤਾ, ਬਸ ਠੀਕ ਹੈ।
ਨੀਚੇ ਦਸਤਖਤ ਕਰ ਦਿਓ।
ਖਾਸ ਤੌਰ ਤੇ ਪ੍ਰੋਗਰਾਮ ਕੀ ਪ੍ਰੋਗਰਾਮ? ਦੇਖੋ ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਅੱਜ ਅਸੀਂ ਇੱਕ ਸ਼ੁਰੂਆਤ ਮੈਂ ਤੇ ਰਾਣਾ ਸਾਹਿਬ ਨੇ ਜਿਹੜੀ ਵੋਟ ਚੋਰ ਗੱਦੀ ਛੋੜ ਦਾ ਨਾਰਾ ਰਾਹੁਲ ਗਾਂਧੀ ਨੇ ਦਿੱਤਾ ਹੈ, ਜਿਸ ਪ੍ਰਕਾਰ ਵੋਟਾਂ ਦੇ ਵਿੱਚ ਧਾਂਦਲੀ ਕਰਕੇ ਔਰ ਵੋਟ ਚੋਰੀ ਕਰਕੇ ਔਰ ਲੋਕਾਂ ਦੀਆਂ ਵੋਟਾਂ ਕਟਵਾ ਕੇ ਬੀਜੇਪੀ ਸੱਤਾ ਸਰਕਾਰ ਚ ਆਈ ਹੈ, 70-70 ਲੱਖ ਲੋਕਾਂ ਦੀ ਵੋਟ ਕਟਾ ਦਿੱਤੀ ਗਈ। ਉਹਦੇ ਤਹਿਤ ਅਸੀਂ ਰਾਹੁਲ ਗਾਂਧੀ ਨੇ ਪਰਦਾ ਪਾਸ ਕੀਤਾ, ਇਹਨਾਂ ਦਾ ਬੀਜੇਪੀ ਦਾ ਚਿਹਰਾ ਨੰਗਾ ਕੀਤਾ ਔਰ ਪੂਰੇ ਦੇਸ਼ ਭਰ ਦੇ ਵਿੱਚ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਲੋਕਾਂ ਨੂੰ ਜਾਣੂ ਕਰਾਇਆ ਕਿ ਆਹ ਚੋਰੀ ਕੀਤੀ ਹੈ। ਦਸਤਖਤ ਅਭਿਆਨ ਸ਼ੁਰੂ ਕੀਤਾ ਅਸੀਂ ਲੋਕਾਂ ਨੇ ਔਰ ਦਸਤਖਤ ਅਭਿਆਨ ਦੀ ਅੱਜ ਪਹਿਲਾ ਜਿਹੜਾ ਫਾਰਮ ਹੈ, ਅੱਜ ਕੀਰਤਪੁਰ ਸਾਹਿਬ ਅਸੀਂ ਇੱਥੇ ਮੈਂ ਤੇ ਰਾਣਾ ਸਾਹਿਬ ਭਰਾਉਣ ਵਾਸਤੇ ਆਏ ਸੀ। ਇਸ ਤੋਂ ਬਾਅਦ ਪੂਰੇ ਜਿਹੜਾ ਅਨੰਦਪੁਰ ਸਾਹਿਬ ਇਲਾਕਾ ਹੈ, ਉਹਦੇ ਚ ਫਾਰਮ ਭਰੇ ਜਾਣੇ। 5 ਕਰੋੜ ਦਸਤਖਤ ਦਾ ਟੀਚਾ ਹੈਗਾ ਸਾਡਾ ਪੂਰੇ ਦੇਸ਼ ਚੋਂ। ਰਾਹੁਲ ਗਾਂਧੀ ਉਹ ਫਾਰਮ ਭਰਾ ਕੇ ਕੁਝ ਸਾਡੀਆਂ ਮੰਗਾਂ ਉਹਦੇ ਤੇ ਲਿਖੀਆਂ, ਉਹ ਲੈ ਕੇ ਨਿਰਵਾਚਨ ਸਦਨ ਜਾਣਗੇ, ਯਾਨੀ ਕਿ ਇਲੈਕਸ਼ਨ ਕਮਿਸ਼ਨ ਜਾਣਗੇ ਤੇ ਉਹਦੇ ਤੇ ਅਸੀਂ ਦੱਸਾਂਗੇ ਕਿ ਆਹ 5 ਕਰੋੜ ਦੇਸ਼ ਦੇ ਲੋਕਾਂ ਦੀ ਮੰਗ ਹੈ। ਸੋ ਇਸ ਕਰਕੇ ਉਸ ਮੁਹਿੰਮ 'ਚ ਹਿੱਸਾ ਲੈਣ ਵਾਸਤੇ ਅੱਜ ਰਾਣਾ ਸਾਹਿਬ ਦੀ ਅਗਵਾਈ ਦੇ ਹੇਠ ਮੈਂ ਕੀਰਤਪੁਰ ਸਾਹਿਬ ਆਇਆ ਸੀ।
ਤੁਸੀਂ ਰੋਪੜ ਵੀ ਵਿਜ਼ਿਟ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਜਿਹੜਾ ਮਿਲਿਆ?
ਦੇਖੋ, ਜਿਹਦੇ ਨਾਲ ਵੀ ਗੱਲ ਕਰਦੇ, ਉੱਥੇ ਇੱਕ ਬੀਜੇਪੀ ਦਾ ਸਾਨੂੰ ਵਿਅਕਤੀ ਮਿਲਿਆ, ਉਹ ਕਹਿੰਦਾ ਬੇਸ਼ੱਕ ਮੈਂ ਬੀਜੇਪੀ ਦਾ ਹਾਂ, ਲੇਕਿਨ ਇਹ ਗੱਲ ਸੱਚੀ ਹੈ ਕਿ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈ। ਸਾਨੂੰ ਵੀ ਇਸ ਗੱਲ ਦਾ ਸ਼ੱਕ ਸੀ ਕਿ ਐਦਾਂ ਸਰਕਾਰ ਬਣ ਜਾਂਦੀ ਹੈ ਯਾਰ, ਇਹ ਕੀ ਹਾਲਾਤ ਹੈ, ਕਰੋਨਾ ਤੋਂ ਬਾਅਦ ਵੀ ਦੁਬਾਰੇ ਜ਼ਿਆਦੇ ਬਹੁਮਤ ਦੇ ਨਾਲ ਆ ਗਏ।
ਪਰ ਉਹ ਸਾਡਾ ਸ਼ੱਕ ਯਕੀਨ ਚ ਅਸੀਂ ਉਦੋਂ ਹੋਇਆ ਕਿਉਂਕਿ ਰਾਹੁਲ ਗਾਂਧੀ ਬਿਨਾਂ ਸਬੂਤਾਂ ਤੋਂ ਗੱਲ ਨਹੀਂ ਕਰਦਾ। ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਅੱਜ ਬੈਕ ਫੁੱਟ ਤੇ ਇਲੈਕਸ਼ਨ ਕਮਿਸ਼ਨ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਕੋਈ ਕਿਸੇ ਗੱਲ ਦਾ ਜਵਾਬ ਨਹੀਂ ਹੈ ਔਰ ਬੱਚਾ ਬੱਚਾ ਜਾਣ ਚੁੱਕਿਆ ਹੈ ਇਸ ਗੱਲ ਤੋਂ। ਹੁਣ ਉਹ ਬਿਹਾਰ ਦਾ ਇਲੈਕਸ਼ਨ ਲੁੱਟਣਾ ਚਾਹੁੰਦੇ SIR ਕਰਕੇ।
EVM ਦੇ ਉੱਪਰ ਵੀ ਬੜੇ ਸਵਾਲ ਜਿਹੜੇ ਚੁੱਕੇ ਗਏ, ਲੱਗਦਾ ਬੈਲਟ ਪੇਪਰ ਦੀ ਵੀ ਲੋੜ ਹੈ।
100% 100% EVM ਤੇ ਸਵਾਲ ਜਿਹੜੇ ਆ ਉਹ ਜਾਇਜ਼ ਹੈ, ਲੇਕਿਨ ਸਬੂਤ ਰਾਹੁਲ ਗਾਂਧੀ ਨੇ ਜਿੱਦੇ ਆ ਗਿਆ ਉਹਦੇ ਗੱਲ ਕਰਨੀ।
ਤਰਨ ਤਾਰਨ ਦੇ ਲਈ ਜਿਹੜਾ ਹੈ ਕੈਂਡੀਡੇਟ ਡਿਕਲੇਅਰ ਕਰਤਾ ਆਮ ਆਦਮੀ ਪਾਰਟੀ ਨੇ, ਕਾਂਗਰਸ ਕਦ ਤੱਕ ਕਰ
ਕੋਈ ਗੱਲ ਨਹੀਂ ਜੀ, ਅਸੀਂ ਵੀ ਇੱਕ ਅੱਧੇ ਦਿਨ ਚ ਕੈਂਡੀਡੇਟ ਡਿਕਲੇਅਰ ਕਰ।
ਮੁੱਖ ਮੰਤਰੀ ਕਹਿੰਦੇ ਜੀ 19,000 ਕਿਲੋਮੀਟਰ ਸੜਕਾਂ ਜਿਹੜੀਆਂ ਮੈਂ ਬਣਾ ਕੇ ਦੇ ਰਿਹਾ, ਸੜਕਾਂ ਚਮਚਮ ਕਰਦੀਆਂ ਪਈਆਂ, ਕੋਈ ਭ੍ਰਿਸ਼ਟਾਚਾਰ ਨਹੀਂ।
ਭਾਈ ਮੁੱਖ ਮੰਤਰੀ ਸਾਹਿਬ ਦੇ ਲਾਰੇ ਤੇ ਵਿਆਹੇ ਵੀ ਕੁਵਾਰੇ। ਮੁੱਖ ਮੰਤਰੀ ਸਾਹਿਬ ਦਾ ਤਾਂ ਬਹੁਤ ਕੁਛ ਹੈ, ਉਹਨਾਂ ਨੇ ਮੁਰਗੀ ਵੀ ਦੇਤੀ, ਆਂਡੇ ਵੀ ਦੇਤੇ, ਬੱਕਰੀ ਦਾ ਮੁਆਵਜ਼ਾ ਵੀ ਦੇਤਾ।